ਹਾਲੇ ਚੰਨੀ ਹੈ ਸੀ ਜਿਹੜਾ ਭੇ- ਭੇਡਾਂ ਬੱਕਰੀਆਂ ਚੋਈ ਜਾਂਦਾ ਸੀ। ਚੰਨੀ ਆ ਜਾਂਦਾ ਸਾਨੂੰ ਸਭ ਤੋਂ ਵਧੀਆ ਸੀ ਉਹ।
ਅਸੀਂ ਤੇ ਵੋਟ ਪਾਵਾਂਗੇ akali dal ਨੂੰ, bhagwant mann ਤੇ ਲੈ ਕੇ ਬਹਿ ਗਿਆ ਸਾਰਾ ਜੀ।
ਕਿਸਾਨ ਕਹਿੰਦੇ ਵੀ ਸਾਡਾ ਮੋਦੀ ਨਾਲ ਮਸਲਾ, ਤੁਸੀਂ ਕਹਿ ਰਹੇ ਹੋ ਵੀ bhagwant mann ਨੇ ਬਿਠਾਏ ਨੇ।
bhagwant mann ਨੇ ਬਿਠਾਏ ਉਂਗਲ ਲਾ ਕੇ। bhagwant mann ਨੇ ਉਂਗਲ ਲਾਈ ਹੈ ਕੇਜਰੀਵਾਲ ਨੂੰ ਬਚਾਉਣ ਦੇ ਲਈ ਬਈ ਇਹ ਜ਼ਿਮੀਦਾਰ ਜਾਣ ਉਧਰ ਵੀ ਦਿੱਲੀ ਨੂੰ ਕੂਚ ਕਰਨ।
ਵੋਟਾਂ ਪੈਣ ਪੈਣ
ਕੇਜਰੀਵਾਲ ਨੂੰ ਬਚਾਉਣ ਦੇ ਲਈ ਇਹਨੇ ਕਿਹਾ ਮੋਦੀ ਦੇ ਪੰਗਾ ਪਾਉਣਗੇ ਜਾ ਕੇ, ਮੋਦੀ ਇੱਧਰ ਹੋਊਗਾ ਤੇ ਕੇਜਰੀਵਾਲ ਛੁੱਟ ਜਾਊਗਾ। ਕੇਜਰੀਵਾਲ ਦਾ ਕੰਜਰ ਸਭ ਤੋਂ ਮਾੜਾ, ਸ਼ਰਾਬ ਹੀ ਦਿੱਤੀ ਇਹਨਾਂ ਨੇ। ਸਾਡੇ ਪੰਜਾਬ ਦੇ ਵਿੱਚ ਠੇਕੇ ਇੰਨੇ ਜ਼ਿਆਦਾ ਖੁੱਲ ਗਏ। ਸਾਡੇ rajpura ਅੱਡਾ ਕੁ rajpura ਸਾਡਾ ਵੀਹ ਕਿਲੋਮੀਟਰ ਦੇ ਰੇਂਜ 'ਚ ਸਾਰਾ ਹੀ। ਦਸ ਠੇਕੇ ਨਵੇਂ ਖੁੱਲੇ ਜਦੋਂ ਸਰਕਾਰ ਬਣੀ ਇਹਨਾਂ ਦੀ। congress ਨੇ ਸਾਡਾ ਇੰਨਾ ਕੰਮ ਕੀਤਾ, ਘੱਟੋ ਘੱਟ ਢਾਈ ਤਿੰਨ ਕਰੋੜ ਰੁਪਏ ਲਾਇਆ ਸੀ। ਸਾਡਾ ਪੰਜਾਹ ਲੱਖ ਰੁਪਏ ਛੱਪੜ ਦਾ ਪਿਆ। ਇਹ ਸਰਕਾਰ ਨੇ ਛੱਪੜ ਦੀ ਸਾਡੀ ਚਾਰ ਦੀਵਾਰੀ ਨਹੀਂ ਕਰਨ ਦਿੱਤੀ ਇਹਨਾਂ ਨੇ। ਇਹ ਕਹਿੰਦਾ ਸੀ ਮੈਂ ਪੰਜਾਬ ਦੇ ਵਿੱਚ ਆਪ ਸੁਧਾਰ ਕਰ ਦਿਆਂਗਾ, ਸਗੋਂ ਦੁੱਗਣੇ ਲੋਕ ਬਾਹਰ ਜਾਣ ਲੱਗ ਗਏ ਜਦੋਂ ਦੀ ਸਰਕਾਰ ਬਣੀ ਹੈ। bhagwant mann ਦੇ ਮੂੰਹ ਨੂੰ ਵੋਟਾਂ ਪਾਤੀਆਂ ਸੀ ਲੋਕਾਂ ਨੇ, ਪਰ ਨਹੀਂ ਪੈਂਦੀਆਂ ਹੁਣ ਅੱਗੇ।
ਪਿੰਡ ਚ ਤੇ ਇੱਥੇ
ਕਿੱਧਰ ਨੂੰ ਜਾਂਦਾ ਦਿਖਦਾ ਮਾਹੌਲ ਐਤਕੀ?
akali dal.
ਕੀ ਕਹਿੰਦੀਆਂ ਨੇ ਜੀ ਵੋਟਾਂ?
ਵੋਟਾਂ ਜੀ ਜਿੱਧਰ ਦਿਲ ਕੀਤਾ ਪਾ ਦਿਆਂਗੇ ਜੀ।
ਹਾਂ, ਤੁਸੀਂ ਚੱਲੇ ਯਾਰ।
ਹਾਂਜੀ ਹਾਂਜੀ, ਵੋਟਾਂ ਆ ਜਾਓ ਆ ਜਾਓ ਆ ਜਾਓ, ਵੋਟਾਂ ਪਾ ਦਿਆਂਗੇ ਜਿਹੜਾ ਵਿਕਾਸ ਕਰੇਗਾ।
ਕੌਣ ਕਰ ਰਿਹਾ ਵਿਕਾਸ?
ਵਿਕਾਸ ਤਾਂ ਇੱਥੇ ਤੇ ਆਇਆ ਨਹੀਂ ਅੱਗੇ, ਆਮ ਪਾਰਟੀ ਤੋਂ ਕੁਛ ਨਹੀਂ ਕੀਤਾ। ਹਾਂਜੀ, ਮੈਂ ਕੱਖ ਨਹੀਂ ਕੀਤਾ ਇੱਥੇ ਤੇ।
ਉਹ ਤਾਂ ਕਹਿੰਦੇ ਬੜਾ ਕੰਮ ਕਰ ਰਹੇ ਆ।
ਆਹ ਵੇਖੋ ਟੋਬੇ ਦਾ ਹਾਲ ਵੇ, ਸਭ ਕੁਛ ਵੇਖੋ ਇੱਧਰ ਹਾਲ। ਹਾਂਜੀ ਹਾਂਜੀ,
ਫਿਰ ਕਿੱਧਰ ਪਊਗੀ ਵੋਟ ਜੇ ਉਹਨਾਂ ਨੇ ਨਹੀਂ ਕਰਿਆ ਹੁਣ?
ਹੋਰ ਵੇਖਾਂਗੇ ਹੁਣ ਸਰਕਾਰ ਕੋਈ ਚੰਗੀ ਆਵੇਗੀ ਤੇ।
ਪਹਿਲਾਂ ਕਿਹਨੇ ਕੰਮ ਕਰਿਆ ਪੰਜਾਬ 'ਚ? ਕੌਣ ਕੌਣ ਤੁਹਾਨੂੰ ਲੱਗਦਾ?
ਪਹਿਲਾਂ ਉਹਨੇ ਆਪਣੇ ਕੀਤਾ ਸੀ, congress ਨੇ ਕੀਤਾ ਸੀ ਵਧੀਆ।
ਅੱਛਾ,
ਪਹਿਲਾਂ ਇਹ ਬਣਾ ਗਏ ਨੇ ਸਕੂਲ ਸਕਾਲ ਵਧੀਆ ਬਣਾ ਗਏ ਨੇ, ਮੜੀਆਂ ਦਾ ਕੰਮ, ਗਲੀਆਂ ਦਾ ਸਭ ਸੁਧਾਰ ਗਏ ਨੇ ਵਧੀਆ।
ਹਾਂ,
ਜਿਹੜੇ ਉਹ ਐਮ ਐਲ ਏ ਬਣਿਆ ਸੀ ਉਹ ਆਪਣੇ ਸੀ ਮਦਨ ਲਾਲ, ਮਦਨ ਲਾਲ ਨੇ ਵਧੀਆ ਕੰਮ ਕੀਤਾ ਸੀ।
ਅੱਛਾ,
ਇਹਨੇ ਤੇ ਇੱਕ ਵਾਰੀ ਪਿੰਡ ਵੀ ਨਹੀਂ ਵੜਿਆ ਜਿਹੜਾ ਬਣਿਆ ਹੁਣ।
ਨਾਮ ਪਤਾ ਕੌਣ ਬਣਿਆ?
ਇਹ ਪਤਾ ਨਹੀਂ ਆ ਇਹਨੂੰ ਪਤਾ ਐਮ ਐਲ ਏ ਦਾ ਪਤਾ, ਗੁਰਲਾਲ, ਗੁਰਲਾਲ ਹੈ ਨਾ ਐਮ ਐਲ ਏ।
ਅੱਛਾ, ਐਮ ਐਲ ਏ ਦਾ ਨਾਂ ਨਹੀਂ ਪਤਾ ਤੁਹਾਨੂੰ?
ਹਾਂ
ਗੁਰਲਾਲ ਕੰਜਰ ਬੰਦਾ ਹੈ, ਸਭ ਤੋਂ ਮਾੜਾ, ਸਭ ਤੋਂ ਮਾੜਾ ਬੰਦਾ ਹੈ।
ਆਹੋ, ਮਾੜਾ ਬੰਦਾ ਦਾਣੇ ਬੰਦ
ਹਾਂ,
ਪੰਜਾਬ ਦੇ ਵਿੱਚ ਸਭ ਤੋਂ ਮਾੜੀ ਸਰਕਾਰ ਸੱਤਰ ਸਾਲਾਂ 'ਚ ਆਈ ਝਾੜੂ ਵਾਲੀ, ਜਿਹਨੇ ਸਾਡੇ ਦਾਣੇ ਬੰਦ ਕਰਤੇ, ਸਾਡੇ ਬੱਚਿਆਂ ਦੀਆਂ ਵਰਦੀਆਂ ਬੰਦ, ਸਾਡੇ ਬੱਚਿਆਂ ਦੇ ਸਕੂਲ ਬੰਦ, ਜਿਹੜੀ ਸਾਈਕਲੀਆਂ ਮਿਲਦੀਆਂ ਉਹ ਬੰਦ, ਹਰੇਕ ਚੀਜ਼ ਬੰਦ, ਸਿਰਫ ਦਿੱਤੀ ਸ਼ਰਾਬ ਇਹਨਾਂ ਨੇ।
ਕਰਾਤੇ ਸੀ। ਹਾਂ ਜੀ, ਝਾੜੂ ਵਾਲੀ ਸਭ ਕੁਝ, ਬੂਟ ਬੰਦ ਹੈ, ਸਭ ਕੁਝ।
ਨਸ਼ਾ ਲੈ ਲਓ ਜਿੰਨਾ ਮਰਜ਼ੀ, ਧੱਕੇ ਨਾਲ ਬੰਦੇ ਨੂੰ ਮਾਰ ਜਾਂਦੇ ਨੇ ਲੋਕੀ।
ਨਸ਼ਾ ਵੇਚ ਰਹੇ ਨੇ ਉਹ ਧੱਕੇ ਨਾਲ ਖੋਬਾ ਖੋਂਦੇ।
ਇੰਨੀ ਗੁੰਡਾਗਰਦੀ ਵੱਧ ਗਈ ਹੈ, ਸੱਤਰ ਸਾਲਾਂ 'ਚ ਐਸਾ ਕੰਮ ਨਹੀਂ ਹੋਇਆ ਜਿੰਨਾ ਪੰਜਾਬ 'ਚ ਹੁਣ ਹੋ ਰਿਹਾ।
ਹਾਂਜੀ,
ਇੰਨੀ ਮਾੜੀ ਸਰਕਾਰ,
ਤੇ ਇਹ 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 ਕਹਿੰਦੇ ਅਸੀਂ ਇੰਨਾ ਵਿਕਾਸ ਕਰਤਾ ਜਿਹੜਾ ਹੁਣ ਤੱਕ ਸੱਤਰ ਸਾਲ 'ਚ ਨਹੀਂ ਹੋਇਆ।
ਕਾਹਦਾ ਵਿਕਾਸ ਕੀਤਾ ਜੀ? ਸ਼ਰਾਬ ਹੀ ਦਿੱਤੀ ਇਹਨਾਂ ਨੇ।
ਇੱਥੇ ਤੇ
ਸਾਡੇ ਪੰਜਾਬ ਦੇ ਵਿੱਚ ਠੇਕੇ ਇੰਨੇ ਜ਼ਿਆਦਾ ਖੁੱਲ ਗਏ। ਸਾਡੇ rajpura ਅੱਡਾ ਕੁ rajpura ਸਾਡਾ ਵੀਹ ਕਿਲੋਮੀਟਰ ਦੇ ਰੇਂਜ 'ਚ ਸਾਰਾ ਹੀ, ਦਸ ਠੇਕੇ ਨਵੇਂ ਖੁੱਲੇ ਜਦੋਂ ਸਰਕਾਰ ਬਣੀ ਇਹਨਾਂ ਦੀ। ਦੱਸੋ ਕੀ ਅਸੀਂ ਇਹਨਾਂ ਨੂੰ ਵੋਟਾਂ ਦੇਣੀਆਂ ਇਹਨਾਂ ਨੂੰ? ਇਹਨਾਂ ਸਾਡਾ ਬੇੜਾ ਗਰਕ ਕਰਤਾ ਇਹਨਾਂ ਨੇ ਤਾਂ।
ਵੋਟਾਂ ਕਿ ਦੇਣਾ ਵੋਟਾਂ ਦਿਨ ਦੁਪਹਿਰੀ ਖੋ ਬੰਦੇ ਖੋ ਗਏ ਨੇ ਤੇ
ਸਰਕਾਰ ਕਹਿੰਦੀ ਨੌਕਰੀਆਂ ਬਹੁਤ ਦੇਤੀਆਂ ਨੌਜਵਾਨਾਂ ਨੂੰ।
ਕਿਸੇ ਨੂੰ ਨੌਕਰੀ ਨਹੀਂ ਦਿੱਤੀ।
ਇੱਥੇ ਤੋਂ
ਸਾਡਾ ਪਿੰਡ ਸੈਦਖੜੀ ਪਿੰਡ ਹੈ ਸਾਡਾ ਇਹ, ਇਸ punjab ਦੇ ਵਿੱਚ ਅਵਲ ਨੰਬਰ ਤੇ ਪਿੰਡ ਹੈ।
ਹਾਂਜੀ, ਤੇ
ਹਾਂ,
ਪਹਿਲੇ ਨੰਬਰ ਤੇ ਸਭ ਬਾਹਰ ਨਾਲੇ ਫੋਰਨ ਨੇ।
ਕੋਠੀਆਂ ਦੇਖ ਲਓ, ਪਹਿਲੇ ਨੰਬਰ ਤੇ ਹੈ। ਕੋਠੀਆਂ ਦੇਖ ਲਓ ਤੁਸੀਂ, ਇੱਥੋਂ ਦੇ ਲੋਕ ਵੇਖ ਲਓ, ਨੌਕਰੀ ਇੱਕ ਵੀ ਨਹੀਂ ਮਿਲੀ ਅੱਜ ਤੱਕ।
ਇੱਕ ਵੀ ਆ ਛੱਪੜ ਦਾ ਹਾਲ ਵੇਖ ਲਓ, ਨਹੀਂ ਤਾਂ ਉਹ ਉਹਨਾਂ ਕੋਲ।
ਸਾਡੇ ਭਤੀਜੇ ਨੂੰ ਨੌਕਰੀਆਂ ਮਿਲੀਆਂ ਸੀ ਦੋ, ਉਹ ਵੀ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦੇ ਵਿੱਚ,
ਹਾਂਜੀ, ਹਾਂ, ਬਾ congress ਦੇ ਹੋਲੇ
ਅੱਛਾ।
congress ਦੇ ਟਾਈਮ ਦੇ ਵਿੱਚ।
ਰਾਜ
congress ਨੇ ਸਾਡਾ ਇੰਨਾ ਕੰਮ ਕੀਤਾ, ਘੱਟੋ ਘੱਟ ਢਾਈ ਤਿੰਨ ਕਰੋੜ ਰੁਪਏ ਲਾਇਆ ਸੀ। ਸਾਡਾ ਪੰਜਾਹ ਲੱਖ ਰੁਪਏ ਛੱਪੜ ਦਾ ਪਿਆ। ਇਹ ਸਰਕਾਰ ਨੇ ਛੱਪੜ ਦੀ ਸਾਡੀ ਚਾਰ ਦੀਵਾਰੀ ਨਹੀਂ ਕਰਨ ਦਿੱਤੀ ਇਹਨਾਂ ਨੇ।
ਬੰਦ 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 ਕਰਾਤੀ।
ਆਹ ਦੇਖ ਲਓ ਹਾਲ ਸਾਡੇ ਛੱਪੜ ਦਾ।
ਫਿਰ ਸਰਕਾਰ ਤਾਂ ਦਾਅਵਾ ਕਰੀ ਜਾਂਦੀ ਹੈ, ਕਹਿੰਦੇ ਅਸੀਂ ਤੇਰਾਂ ਜ਼ੀਰੋ ਨਾਲ ਜਿੱਤ ਜਾਣਾ punjab ਸਾਰਾ।
ਇੱਕ ਸੀਟ ਨਹੀਂ ਆਉਂਦੀ ਇਹਨਾਂ ਨੂੰ, ਇੱਕ ਸੀਟ ਨਹੀਂ ਆਉਂਦੀ ਇਹਨਾਂ ਨੂੰ।
ਇਹ ਕਸੀਟ ਨਹੀਂ ਆਉਂਦੀ।
ਗਰੀਬ ਜਨਤਾ ਨੇ ਵੋਟਾਂ ਪਾਈਆਂ ਸੀ, ਗਰੀਬ ਜਨਤਾ ਦੇ ਇਹਨਾਂ ਨੇ ਸਾਰਾ ਕੁਝ ਕੰਮ ਬੰਦ ਕਰਤਾ ਇਹਨਾਂ ਨੇ,
ਸਾਰੇ ਸਾਰੇ ਤਾਂ ਅੰਦਰ ਹੋ ਗਏ ਨੇ। ਜਿੰਨਾ ਘਟਾਲਾ ਇਹਨਾਂ ਨੇ ਕੀਤਾ ਆਮ ਪਾਰਟੀ ਨੂੰ, ਉਹਨਾਂ ਤੇ ਕਿਸੇ ਨੇ ਕੀਤਾ ਵੀ ਨਹੀਂ।
ਕੀਤਾ ਹੀ ਨਹੀਂ ਇਹਨਾਂ ਦਾ।
ਹਾਂ, ਸਾਰੇ ਕੇਸਰੀਵਾਲ ਅੰਦਰ ਹੈ, ਦੂਜੇ ਅੰਦਰ ਨੇ ਮੰਤਰੀ ਉਹਨਾਂ ਦੇ।
ਇਹ ਵੀ ਜਾਏਗਾ, bhagwant mann ਵੀ ਅੰਦਰ ਜਾਏਗਾ, ਉਸੇ ਜਿਹੜੀ ਮੁਹਿੰਮ 'ਚ ਉਹ ਅੰਦਰ ਆਇਆ ਕੇਜਰੀਵਾਲ, ਉਸੇ 'ਚ ਇਹ ਜਾਏਗਾ।
ਹਾਂ, ਇਹ ਇਹ ਵੀ ਜਾਏਗਾ ਅੰਦਰ ਬਾਹਰੋਂ ਇੰਨੀ। ਹਾਂ,
ਸ਼ਰਾਬ ਹੀ ਦਿੱਤੀ ਇਹਨਾਂ ਨੇ ਸਾਨੂੰ, ਨਸ਼ਾ ਦਿੱਤਾ ਸਾਡੇ ਬੱਚਿਆਂ ਨੂੰ।
ਬਾਹਰੋਂ
ਇਹ ਕਹਿੰਦਾ ਸੀ ਮੈਂ punjab ਦੇ ਵਿੱਚ ਆਪ ਸੁਧਾਰ ਕਰ ਦਿਆਂਗਾ, ਸਗੋਂ ਦੁੱਗਣੇ ਲੋਕ ਬਾਹਰ ਜਾਣ ਲੱਗੇ ਜਦੋਂ ਦੀ ਸਰਕਾਰ ਬਣੀ ਆ। ਦਿੱਤਾ ਕੀ ਇਹਨਾਂ ਨੇ? ਗਰੀਬ ਜਨਤਾ ਦੀ ਕਣਕ ਬੰਦ ਕਰਤੀ। ਕਿ ਕਣਕ ਕਿਸੇ ਅਮੀਰ ਨੂੰ ਮਿਲਦੀ ਵੀ ਸੀ, ਨੌਕਰੀ ਵਾਲਿਆਂ ਨੂੰ ਕਣਕ ਮਿਲਦੀ ਵੀ ਸੀ, ਦੋ ਰੁਪਏ ਕਿਲੋ ਵਾਲੀ ਕਣਕ ਬੰਦ ਕਰਤੀ ਇਹਨਾਂ ਨੇ।
ਕੀ ਕਾਰਨ ਕੀ ਦੱਸਿਆ ਫਿਰ, ਪੁੱਛਿਆ ਨਹੀਂ ਤੁਸੀਂ?
ਕਾਰਨ ਇਹਨਾਂ ਨੇ ਸਭ ਤੋਂ ਤੁਹਾਨੂੰ ਦੱਸਿਆ, ਇਹ ਦੇਹੇ ਨਹੀਂ ਸਾਨੂੰ ਮੁੜ ਕੇ,
ਇੱਥੇ ਵੜਿਆ ਹੀ ਨਹੀਂ ਪਿੰਡ ਚ ਮੰਤਰੀ ਉਹਨਾਂ ਦਾ।
ਹਾਂ
ਮੁੜ ਕੇ ਵੋਟਾਂ ਪਵਾ ਕੇ, ਨਹੀਂ ਤੇ ਕੱਲੀ ਕੱਲੀ ਵੋਟ ਹੱਥੋਂ ਪਈ ਸੀ।
ਮੁੜ ਕੇ ਦੇਹੇ ਨਹੀਂ। ਆ ਭਗਵੰਤ ਮਾਨ ਸਿੰਘ ਇਹ ਦਿੱਲੀ ਬੈਠਾ ਰਹਿੰਦਾ, punjab 'ਚ ਤਾਂ ਕਦੇ ਹੋਇਆ ਹੀ ਨਹੀਂ।
ਹਾਂ,
ਹੂੰ
ਚੌਵੀ ਘੰਟੇ ਕੇਸਰੀਵਾਲ ਦੇ ਉੱਥੇ ਬੈਠਾ
ਦਿੱਲੀ ਬੈਠਾ, ਇੱਥੇ ਤਾਂ ਹੈ ਨਹੀਂ punjab 'ਚ। ਵੋਟਾਂ ਨਹੀਂ ਪੈਂਦੀਆਂ ਇਹਨੂੰ। bhagwant mann ਦੇ ਮੂੰਹ ਨੂੰ ਵੋਟਾਂ ਪਾਤੀਆਂ ਸੀ ਲੋਕਾਂ ਨੇ, ਪਰ ਨਹੀਂ ਪੈਂਦੀਆਂ ਹੁਣ ਅੱਗੇ।
ਪਿੰਡ ਚ ਤੇ ਇੱਥੇ ਹਾਂ,
ਕਿੱਧਰ ਨੂੰ ਜਾਂਦਾ ਦਿਖਦਾ ਮਾਹੌਲ ਐਤਕੀ?
akali dal ਜਿੰਦਾਬਾਦ, ਠੀਕ ਹੈ ਨਹੀਂ ਜੀ? ਸਾਨੂੰ ਸਾਨੂੰ ਗਰੀਬਾਂ ਨੂੰ ਦਾਣੇ ਲਾਏ ਸੀ akali dal ਨੇ, ਜ਼ਿਮੀਂਦਾਰ ਦੇ ਮੋਟਰਾਂ ਬਿੱਲ ਫ੍ਰੀ ਕੀਤੇ ਸੀ, ਬੱਚਿਆਂ
akali dal ਨੇ ਆ ਲਾਏ।
ਪਿਛਲੀ ਜਿਹੜੀਆਂ ਪਿੱਛੇ ਵੋਟਾਂ ਪਈਆਂ ਸੀ ਵਿਧਾਨ ਸਭਾ, ਉਹਦੇ 'ਚ akali dal ਨੂੰ ਬਹੁਤ ਘੱਟ ਵੋਟਾਂ ਪਈਆਂ, ਸਿਰਫ ਤਿੰਨ ਸੀਟਾਂ ਰਹਿ ਗਈਆਂ।
ਨੂੰ ਸਾਈਕਲ ਦਿੱਤੇ ਸੀ। ਹਾਂਜੀ,
ਉਦੋਂ ਉਦੋਂ ਤੁਸੀਂ ਦੱਸਿਓ ਸੱਚ, ਕਿਹਨੂੰ ਵੋਟ ਪਾਈ ਸੀ?
ਅਸੀਂ ਤਾਂ ਸ਼ੁਰੂ ਤੋਂ ਅਕਾਲੀਆਂ ਨੂੰ ਪਾਉਂਦੇ ਆ ਰਹੇ ਹਾਂ।
ਅੱਛਾ,
ਹਾਂਜੀ, ਅਸੀਂ ਸ਼ੁਰੂ ਤੋਂ ਅਕਾਲੀਆਂ ਨੂੰ ਪਾਉਂਦੇ ਆ ਰਹੇ ਹਾਂ ਔਰ ਕਦੇ congress ਨੂੰ ਵੋਟ ਨਹੀਂ ਪਾਈ। ਐਤਕੀ ਹੁਣ ਪਿੱਛੇ ਕੈਪਟਨ ਅਮਰਿੰਦਰ ਸਿੰਘ ਦੇ ਮੂੰਹ ਨੂੰ ਵੋਟ ਪਾਈ ਸੀ।
ਕਰ ਲੋ
ਹਾਂ,
ਹਾਂਜੀ, ਤੇ ਹੁਣ ਪਾਈ bhagwant mann ਦੇ ਮੂੰਹ ਨੂੰ, ਕੰਜਰ ਦੇ ਨੂੰ।
ਜੇ ਕਰੇਗਾ ਤਾਂ ਹੀ ਇੱਕ ਸਾਈਡ ਤੇ
ਇਹਨੇ ਜਮਾਂ ਹੀ ਬੇੜਾ ਬਿਠਾਤਾ punjab ਦਾ। ਸਾਨੂੰ ਦੇਣਾ ਤੇ ਕੀ ਹੀ, ਉਲਟਾ ਇਹਨੇ ਬਰਫ਼ ਚਲਾਤਾ ਵੜ ਕੇ ਲੋਕਾਂ ਨੂੰ।
ਪਿੱਛੇ ਦਾ ਟੱਪ ਕੇ ਜਾਊਂਗਾ।
ਕੁਝ ਨਹੀਂ ਦਿੱਤਾ ਇਹਨਾਂ ਨੇ ਜੀ। ਇਹਦੇ punjab ਦਾ ਹੋਰ ਬੇੜਾ ਗਰਕ ਕਰ ਰਹੇ। ਸੋ ਹਜ਼ਾਰਾਂ ਰੁਪਏ ਇਹਨਾਂ ਨੇ ਕਰਜ਼ਾ ਚੜ੍ਹਾਤਾ, ਕਰੋੜਾਂ ਕਰੋੜਾਂ ਰੁਪਏ ਇਹਨਾਂ ਨੇ punjab ਦੇ ਉੱਪਰ। ਹੋਰ ਕੀ ਦਿੱਤਾ ਇਹਨਾਂ ਨੇ? ਨਸ਼ੇ ਦਿੱਤੇ ਇਹਨਾਂ ਸਾਨੂੰ, ਨਸ਼ੇ ਖਾ ਖਾਈ ਜਾਓ ਮੁੰਡੇ ਨਸ਼ੇ। ਪੜ੍ਹਾਈਆਂ ਸਾਡੀਆਂ ਉਹ ਖਤਮ ਨੇ। ਕਿਹੜੀ ਪੜ੍ਹਾਈ ਕਰ ਰਹੇ ਸਕੂਲ ਦੇ ਵਿੱਚ?
ਕੋਈ ਨਹੀਂ
ਸਾਡੇ ਟੀਚਰ ਹੀ ਨਹੀਂ ਪੂਰੇ ਹੁੰਦੇ ਇੱਥੇ ਸਕੂਲਾਂ ਦੇ ਵਿੱਚ।
ਅੱਛਾ।
ਹੋਰ ਕੀ ਕੀ ਦੇਣਾ ਇਹਨਾਂ ਨੇ? ਸੁਆਹ ਦੇਣਾ ਇਹਨਾਂ ਨੇ ਟੀਚਰ।
ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ punjab ਬਣਾਉਣਾ, ਲੱਗਦਾ ਵੀ ਚੱਲ ਰਿਹਾ punjab ਉਧਰਲੇ ਪਾਸੇ ਨੂੰ?
ਹਾਂਜੀ, ਬਣਾਉਣਾ ਚਾਹੀਦਾ ਰੰਗਲਾ punjab.
ਹਾਂ,
ਹਾਂਜੀ, ਅਸੀਂ ਤੇ ਵੋਟ ਪਾਵਾਂਗੇ akali dal ਨੂੰ। bhagwant mann ਤੇ ਲੈ ਕੇ ਬਹਿ ਗਿਆ ਸਾਰਾ ਹੀ।
ਇਹਦੋਂ ਤੇ ਪਾਣੀ ਨਹੀਂ ਉਹ ਜਾਂ ਪਿੱਛੇ ਮਦਨ ਲਾਲ ਨੂੰ ਪਾਈ ਸੀ, ਉਹਨੇ ਬਹੁਤ ਕੁਝ ਦਿੱਤਾ, ਬੜਾ ਕੁਝ ਪਿੰਡ ਦਾ ਬਣਾਇਆ।
ਮਦਨ ਲਾਲ ਨੇ ਬੜਾ
ਹਾਂ
ਹਾਂਜੀ, ਸਾਰੇ ਪਿੰਡਾਂ 'ਚ।
ਵਿਕਾਸ ਕੀਤਾ, ਸਾਰੇ ਪਿੰਡਾਂ 'ਚ ਉਹਨੇ ਵਿਕਾਸ ਕੀਤਾ ਮਦਨ ਲਾਲ ਨੇ।
ਇਹਨੇ ਤੇ ਭੈਣ ਚੋ ਦਸ ਰੁਪਈਏ ਨਹੀਂ ਦਿੱਤੇ ਇੱਥੇ, ਨਾ ਕਦੀ ਇੱਥੇ ਆਇਆ।
ਹੂੰ
ਵੋਟਾਂ ਲੈਣ ਵਾਲੀ ਕਹਿੰਦਾ ਸੀ ਮੈਂ ਜੋ ਕਹੋਗੇ ਇੱਥੇ ਡਿਸਪੈਂਸਰੀ ਖੋਲਾਂਗਾ, ਉਹ ਖੋਲਾਂਗਾ, ਘਰ ਘਰ ਰਸੋਈ 'ਚ ਹਜ਼ਾਰ ਰੁਪਈਆ ਪਾਵਾਂਗਾ ਇਹ ਮਹੀਨੇ। ਕੁਛ ਨਹੀਂ ਪਾਇਆ, ਮੂੰਹ ਦੀਆਂ ਗੱਲਾਂ ਨੇ। ਹਾਂਜੀ, ਸਾਰਾ ਸਭ ਉਲਟਾ ਉਹ ਖਾ ਗਿਆ ਭੈਣ ਚੋਦ।
ਹੂੰ ਹੁਣ ਫਿਰ ਤੇਰਾਂ ਜ਼ੀਰੋ ਕਹਿੰਦੇ ਜਿੱਤਣ ਨੂੰ।
ਕਾਲੀ ਕਾਲੀ ਗੱਡੀ ਲਾਉਂਦੀ ਹੈ।
ਆਹੀ ਤੇ ਹੁਣ ਕਹਿੰਦੇ ਆ ਵੀ ਜਾਂ ਤੇ ਅਕਾਲੀ ਜਿੱਤ ਜਾਣ ਤੇ ਜਾਂ congress ਜਿੱਤ ਜੇ, ਬਸ ਦੋਵਾਂ ਚੋਂ ਕੋਈ ਆ ਜੇ।
ਹੂੰ
ਜਿਹੜੇ ਕੰਮ ਤੇ ਕਰਦੇ ਨੇ ਇਹ ਤੇ ਮੁੜ ਕੇ ਜਿੰਦਾ ਜਿੱਤਿਆ ਮੁੜ ਕੇ ਪਿੰਡ 'ਚ ਪੈਰ ਹੀ ਨਹੀਂ ਪਾਇਆ।
ਨਸ਼ੇ ਵਧਾਏ ਨੇ।
ਨਸ਼ੇ ਵਧਾਏ ਨੇ, ਠੇਕੇ ਦੀਆਂ ਸ਼ਰਾਬਾਂ ਉਹ ਮਹਿੰਗੀਆਂ ਕੀਤੀਆਂ ਨੇ। ਗਰੀਬ ਬੰਦੇ ਕੀ ਕਰਨ? ਨਾ ਕਿਸੇ ਨੂੰ ਕੋਈ ਪੈਸਾ ਦਿੰਦੇ ਨੇ। ਦਾਣੇ ਦੋ ਰੁਪਏ ਕਿਲੋ ਵਾਲੇ ਆਉਂਦੇ, ਚੱਲ ਗਰੀਬ ਜਨਤਾ ਖਾਈ ਜਾਂਦੀ ਸੀ, ਉਹ ਵੀ ਬੰਦ ਕਰਤੇ ਨੇ ਇਹਨੇ।
ਹਾਂ
ਉਹ ਵੀ ਗੌਰਮੈਂਟ ਉਤਲੀ ਸੈਂਟਰ ਸਰਕਾਰ ਦੇ ਰਹੀ ਪੰਜ ਕਿਲੋ।
ਪੰਜ ਪੰਜ ਕਿਲੋ ਘਰ ਦੇ ਨੇ, ਪੰਜ ਪੰਜ ਕਿਲੋ।
ਕਹਿੰਦੇ ਕਹਿੰਦੇ ਬਿਜਲੀ ਅਸੀਂ ਮੁਫਤ ਕਰਤੀ, ਲੋਕ ਖੁਸ਼ਹਾਲ ਬਹੁਤ ਨੇ।
ਬਸ ਕੋਈ ਬਿਜਲੀ ਮੁਫਤ ਨਹੀਂ,
ਭਾਜੀ, ਕੱਲੀ ਬਿਜਲੀ ਨਾਲ ਸਰਦਾ?
ਹਾਂ,
ਜੇ ਘਰ 'ਚ ਦਾਣੇ ਨਹੀਂ ਹੋਣਗੇ, ਬਿਜਲੀ ਕੀ ਕਰੇਗੀ ਦੱਸੋ?
ਬਿਜਲੀ ਕੋਈ ਮੁਫਤ ਨਹੀਂ। ਨੌ ਮਹੀਨੇ
ਕੱਲੀ ਬਿਜਲੀ ਨਾਲ ਸਰਦਾ ਨਹੀਂ ਹੈਗਾ। ਇਹ ਬਿਜਲੀ ਮਾਫ ਕਰਨ ਦੇ ਬਜਾਏ ਇਹ ਚਾਰ ਰੁਪਏ ਯੂਨਿਟ, ਤਿੰਨ ਰੁਪਏ ਯੂਨਿਟ ਕਰ ਦਿੰਦਾ, ਪੂਰੇ ਪੰਜਾਬ ਨੂੰ ਲਾ ਦਿੰਦਾ ਔਰ punjab ਦਾ ਕੁਝ ਨਾ ਕੁਝ ਫਾਇਦਾ ਹੋ ਜਾਂਦਾ।
ਉਹੀ ਉਹ ਵਧਾਤੀ ਨੌ ਦਸ ਰੁਪਏ ਦੁਕਾਨਾਂ, ਨੌ ਦਸ ਰੁਪਏ,
ਸਾਡੀ ਛੇ ਰੁਪਏ ਯੂਨਿਟ ਹੀ ਦੁਕਾਨ ਦੀ, ਅੱਜ ਦਸ ਰੁਪਏ ਯੂਨਿਟ ਦੇ ਰਹੇ ਹਾਂ ਦੁਕਾਨ ਦੀ।
ਦਸ ਰੁਪਏ ਯੂਨਿਟ ਦੀ ਦੇ ਰਿਹਾ, ਉਹੀ ਵਧਾਤੀ ਉਹਨੇ।
ਕੀ ਸਾਨੂੰ ਮਾਫ ਹੈ ਦੱਸੋ?
ਹੂੰ
ਮਾਂ ਪਿਓ ਤੇ ਕੀਤਾ
ਇੱਧਰ ਸਾਨੂੰ ਫਾਂਸੀ ਲਾਤਾ, ਉਹਦੇ ਥੱਲੇ ਸਾਡੇ ਪੈਰ ਥੱਲੇ ਪੌੜੀ ਰੱਖੀ ਜਾਂਦੇ ਵੀ ਉੱਪਰ ਹੋ ਜਾਓ, ਉੱਪਰ ਹੋ ਜਾਓ। ਕੀ ਉੱਪਰ ਕਰਨਗੇ ਸਾਨੂੰ ਇਹ?
ਮਤਲਬ ਘੁਮਾ ਕੇ ਉਹ ਖਰਚਾ ਆਮ ਬੰਦੇ ਦੇ ਕਢਾ ਲੈਣਾ।
ਸਾਡੇ ਤੋਂ ਹੀ ਸਾਡੇ ਤੋਂ ਹੀ ਪੈ ਰਿਹਾ ਜੀ, ਸਾਡੇ ਤੋਂ ਹੀ ਪੈ ਰਿਹਾ।
ਆਮ ਬੰਦੇ ਕੋ ਸਭ ਦੇ।
ਸਾਨੂੰ ਕੁਝ ਨਹੀਂ ਇਹਦਾ ਫਾਇਦਾ ਹੋਇਆ। ਇਹਨੇ ਸਾਨੂੰ ਸਿਰਫ ਬਰਫ਼ 'ਚ ਹੀ ਲਾਇਆ, ਹੋਰ ਕੁਝ ਨਹੀਂ। ਇਹਨੇ ਸਿਰਫ ਆਪਣਾ ਵਿਆਹ ਕਰਾਇਆ ਔਰ ਬੱਚੇ ਜੰਮ ਲਏ, ਇਹੀ ਕੁਝ ਕੀਤਾ, ਹੋਰ ਕੁਝ ਨਹੀਂ।
ਹਾਂ,
Punjab ਲਈ ਇਹਨੇ ਕੁਝ ਨਹੀਂ ਕੀਤਾ।
ਹਾਲੇ ਤਾਂ ਤਿੰਨ ਸਾਲ ਬਾਕੀ, ਕਹਿੰਦੇ ਸਾਨੂੰ ਪੂਰਾ ਟਾਈਮ ਦਿਓ, ਅਸੀਂ Punjab ਦੀ ਨੁਹਾਰ ਬਦਲ ਕੇ ਰੱਖ ਦੇਣੀ ਆ।
Punjab ਤਾਂ ਕਰਦਾ ਨਹੀਂ,
ਮਹਾਰਾਜ, ਇਹਨਾਂ ਨੇ ਕੱਖ ਨਹੀਂ ਕਰਨਾ ਹੈਗਾ, ਇਹਨਾਂ ਨੇ ਬੇੜਾ ਗਰਕ ਕਰਨਾ ਤਿੰਨ ਸਾਲਾਂ
ਬੇੜਾ ਗਰਕ ਕਰ ਦੇਣਾ।
ਬੇੜਾ ਗਰਕ ਕਰ ਰਹੇ ਨੇ,
'ਚ। ਹੋਰ ਜਿਵੇਂ ਜੇ Punjab ਹੋ ਗਿਆ ਹਾਲ, ਇਹ ਤੋਂ ਅੱਗੇ ਮਾੜਾ ਹਾਲ ਹੋਣਾ Punjab ਦਾ ਜੇ ਇਹ ਸਰਕਾਰ ਰਹੀ।
ਬਹੁਤਾ ਮਾੜਾ ਹਾਲ।
ਉਲਟਾ ਇਹਨੇ ਜ਼ਿਮੀਂਦਾਰਾਂ ਨੂੰ ਲਾ ਕੇ ਉਂਗਲ ਉਹ ਬਿਠਾਏ ਹੋਏ ਸ਼ੰਭੂ ਬਾਰਡਰ ਤੇ, ਟ੍ਰੇਨਾਂ ਬੰਦ ਕਰਤੀਆਂ, ਨੈਸ਼ਨਲ ਹਾਈਵੇ ਬੰਦ ਕਰਾਇਆ ਹੋਇਆ, ਇਹਨੇ ਹੀ ਬੰਦ ਕਰਾਇਆ।
ਉਂਝੇ ਹੀ ਬਾਹਰੋਂ ਬਾਹਰੋਂ ਫੰਡਾਂ ਲਈ ਜਾਂਦੇ ਨੇ, ਬਸ ਖਾਈ ਜਾਂਦੇ ਨੇ।
ਫੰਡਿੰਗ ਬਾਹਰੋਂ ਆ ਰਹੀ ਹੈ ਇਹਨੂੰ, ਹਾਂਜੀ, ਔਰ ਸਾਨੂੰ ਗਰੀਬ ਜਨਤਾ ਨੂੰ ਮਾਰੀ ਜਾ ਰਿਹਾ।
ਹਾਂ, ਇਹਨਾਂ ਨੂੰ ਉਂਝੇ ਜ਼ਿਮੀਂਦਾਰ ਭਾਏ ਨੇ, ਜੋ ਬੁੱਢੀ ਬੁੱਢਾ ਉੱਥੇ ਭਾਏ ਨੁੰਝੇ ਹੀ।
ਜਿਹੜੇ ਨਿਕੰਮੇ ਬਜ਼ੁਰਗ ਨੇ, ਘਰ ਨੂੰ ਨੂੰਹਾਂ ਪੁੱਛਦੀਆਂ ਨਹੀਂ ਆ, ਪੋਤਰੀਆਂ ਪੁੱਛਦੀਆਂ ਨਹੀਂ ਆ, ਉਹਨਾਂ ਨੂੰ ਉੱਥੇ ਜਾ ਕੇ ਸ਼ੰਭੂ ਬਾਰਡਰ ਤੇ ਬਿਠਾ ਦਿੱਤਾ।
ਹਾਂ,
ਪਹਿਲਾਂ ਦਿੱਲੀ ਵਾਲਿਆਂ ਨੇ ਪਰੇਸ਼ਾਨ ਕੀਤਾ, ਹੁਣ Punjab ਨੂੰ ਖਤਮ ਕਰਨ ਲੱਗੇ ਆ ਇਹ। ਦੱਸੋ ਤੁਸੀਂ ਆਪ ਟੀਵੀ ਵਾਲੇ ਹੋ, Punjab ਦਾ ਨੈਸ਼ਨਲ ਹਾਈਵੇ ਬੰਦ ਹੋ ਗਿਆ, ਕੱਟਿਆ ਗਿਆ ਪਿੱਛੋਂ,
ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਹੈ, ਖਰਚੇ ਚੁੱਕਦੇ ਕੋਣ
ਟ੍ਰੇਨ ਬੰਦ ਕਰਤੀ, ਨੁਕਸਾਨ ਕਿਹਦਾ ਜੀ? ਨੁਕਸਾਨ ਤਾਂ ਸਾਡਾ ਹੀ ਹੈ।
ਪਬਲਿਕ ਦੇ।
ਨਹੀਂ, ਉਹ ਕਿਸਾਨ ਕਿਸਾਨ ਕਹਿੰਦੇ ਵੀ ਸਾਡਾ ਮੋਦੀ ਨਾਲ ਮਸਲਾ, ਤੁਸੀਂ ਕਹਿ ਰਹੇ ਹੋ ਵੀ bhagwant mann ਨੇ ਬਿਠਾਏ ਨੇ।
ਹਾਂ, ਭਗਵੰਤ ਮਾਨ
bhagwant mann ਨੇ ਬਿਠਾਏ ਉਂਗਲ ਲਾ ਕੇ।
ਹਾਂ
ਉਂਗਲ ਲਾ ਭਗਵੰਤ।
ਇਹ bhagwant mann ਨੇ ਉਂਗਲ ਲਾਈ ਹੈ ਕੇਜਰੀਵਾਲ ਨੂੰ ਬਚਾਉਣ ਦੇ ਲਈ, ਬਈ ਇਹ ਜ਼ਿਮੀਂਦਾਰ ਜਾਣ ਉਧਰ, ਵੀ ਦਿੱਲੀ ਨੂੰ ਕੂਚ ਕਰਨ।
ਹਾਂ, ਕੇਜਰੀਵਾਲ ਵਾ ਵੋਟਾਂ ਪੈਣ, ਵੋਟਾਂ ਪੈਣ ਮੈਨੂੰ।
ਕੇਜਰੀਵਾਲ ਨੂੰ ਬਚਾਉਣ ਦੇ ਲਈ ਇਹਨੇ ਕਿਹਾ ਮੋਦੀ ਦੇ ਪੰਗਾ ਪਾਉਣਗੇ ਜਾ ਕੇ, ਮੋਦੀ ਇੱਧਰ ਹੋਊਗਾ ਤੇ ਕੇਜਰੀਵਾਲ ਛੁੱਟ ਜੂਗਾ।
ਹਾਂ,
ਕੇਜਰੀਵਾਲ ਦਾ ਕੰਜਰ ਸਭ ਤੋਂ ਮਾੜਾ, ਜਦੋਂ ਕਿਹਾ ਸੀ ਇਹਨੇ ਵੀ ਮੈਂ ਕੁਝ ਨਹੀਂ ਲਾਂਗਾ ਜੀ, ਬੱਚਿਆਂ ਦੀ ਕਸਮ ਹੈ, ਮੈਂ ਇਹ ਨਹੀਂ ਲਾਂਗਾ, ਮੈਂ ਉਹ ਨਹੀਂ ਲਾਂਗਾ, ਉਹੀ ਹਾਲ ਇਹਦਾ ਸੀ। ਆ ਨੱਬੇ ਗਨਮੈਨ ਲਈ ਫਿਰਦਾ ਇਕੱਲਾ ਹੀ।
ਪੰਜਾਹ ਕਰੋੜ ਦਾ ਤੇ ਬੰਗਲਾ ਪਾ ਗਿਆ ਲੋਕਡਾਊਨ ਚ।
ਅੱਛਾ, ਭਗਵੰਤ ਮਾਨ ਹੋਰਾਂ ਦਾ ਨਾ ਇੱਕ ਜਦੋਂ ਵੋ- ਅ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਖਾਸ ਕਰਕੇ ਬਾਦਲਾਂ ਨੂੰ, ਕਹਿੰਦੇ ਵੀ ਜੇ ਇੰਨੇ ਹੀ ਚਹੇਤੇ ਹੋ ਤਾਂ ਲੋਕਾਂ 'ਚ ਬਿਨਾਂ ਸਿਕਿਉਰਿਟੀ ਤੋਂ ਆ ਕੇ ਦਿਖਾਓ। ਪਰ ਹੁਣ ਭਗਵੰਤ ਮਾਨ ਕੋਲ ਵੀ ਖੈਰ ਖਾ- ਕਾਫੀ ਸਿਕਿਉਰਿਟੀ ਆ।
ਨੱਬੇ ਗਨਮੈਨ ਨੇ ਮਹਾਰਾਜ ਜੀ।
ਨੱਬੇ ਗੱਡੀ
ਨਹੀਂ, ਭਗਵੰਤ ਮਾਨ, ਤੁਹਾਨੂੰ ਲੱਗਦਾ ਭਗਵੰਤ ਮਾਨ ਸਾਹਿਬ ਵੀ ਲੋਕਾਂ 'ਚ ਆਮ ਆਮ ਬੰਦਾ ਬਣ ਕੇ ਆ ਸਕਦੇ ਆ?
ਕਦੇ ਵੀ ਨਹੀਂ ਆ ਸਕਦਾ, ਨਹੀਂ ਆ ਸਕਦਾ।
ਕੋਈ ਨਹੀਂ ਆ।
ਹਾਲੇ ਚੰਨੀ ਹੈ ਸੀ ਜਿਹੜਾ ਭੇ- ਭੇਡਾਂ ਬੱਕਰੀਆਂ ਚੋਈ ਜਾਂਦਾ ਸੀ। ਚੰਨੀ ਆ ਜਾਂਦਾ ਸਾਨੂੰ ਸਭ ਤੋਂ ਵਧੀਆ ਸੀ ਉਹ, ਹਨਾ ਜੀ।
ਸਭ ਤੋਂ ਵਧੀਆ ਉਹਨੇ ਬਿਜਲੀ ਮਾਫ ਕੀਤੀ ਇਹ ਭਾਵੇਂ ਉਹਦੇ ਚੜੀ ਤੇ ਫਿਰ
ਉਹਨੇ ਮਾਫ ਕੀਤੀ ਸੀ, ਉਹਨੇ ਲੋਕਾਂ ਦੇ ਬਿੱਲ ਮਾਫ ਕੀਤੇ ਲੱਖਾਂ ਕਰੋੜਾਂ ਰੁਪਈਏ, ਠੀਕ ਹੈ ਜੀ।
ਕਰੋੜ।
ਹੁਣ ਇਹਨੇ ਤਾਂ ਸਾਨੂੰ ਕੁਛ ਨਹੀਂ ਦਿੱਤਾ ਜੀ ਪੰਜਾਬ ਨੂੰ, ਇਹ ਇਹ ਬਰਬਾਦ ਕਰੂਗਾ। ਤੁਸੀਂ ਅੱਜ ਦੇ ਹਾਲਾਤ ਦੇਖ ਲਓ, ਆਉਣ ਵਾਲੇ ਦੋ ਸਾਲਾਂ ਦੇ ਹਾਲਾਤ ਦੇਖ ਲਿਓ ਔਰ ਲਾਸਟ ਵਾਲੇ ਤੀਜੇ ਸਾਲ ਦੇ ਹਾਲ ਦੇਖ ਲਿਓ।
ਨੌਕਰੀ ਦਾ ਤੇ ਇੱਕ ਵੀ ਨਹੀਂ, ਬਾਹਰ ਦੁਨੀਆ ਬਾਹਰ ਧੱਕੇ ਖਾਈ ਜਾਂਦੀ ਇਹਨਾਂ ਨਾਲ ਪੈਸਾ ਜ਼ਮੀਨਾਂ ਵੇਚ ਕੇ।
ਨੌਕਰੀ ਕਿੱਥੇ ਮਿਲਣੀ ਹੈ ਮਹਾਰਾਜ ਨੌਕਰੀ? ਸਾਡਾ ਇੱਕ ਇੱਕ ਬੱਚਾ ਉਹ ਵੀ ਸੇਵ ਨਹੀਂ ਹੈਗਾ। ਪਹਿਲਾਂ ਸਾਨੂੰ congress ਨੇ ਮਹਾਰਾਜ ਜੀ ਦੋ ਹਮ ਦੋ ਹਮਾਰੇ ਦੋ, ਹਮ ਦੋ ਹਮਾਰੇ ਦੋ ਕਰਦੇ ਕਰਦੇ ਸਾਡਾ ਇੱਕ ਇੱਕ ਬੱਚਾ ਰਹਿ ਗਿਆ ਜੀ, ਠੀਕ ਹੈ ਜੀ। ਉਹ ਸਾਨੂੰ ਉਹ ਕਿੱਥੇ ਅਸੀਂ ਨੌ ਭੈਣ ਭਰਾ ਹਾਂ, ਠੀਕ ਹੈ ਜੀ। ਅੱਜ ਸਾਡਾ ਇੱਕ ਇੱਕ ਬੱਚਾ ਹੈਗਾ, ਬੱਚੇ ਜੰਮਦੇ ਹੀ ਨਹੀਂ। ਸਾਡੇ ਤੇ ਭਈਆਂ ਨੇ ਰਾਜ ਕਰਨਾ ਕੁਝ ਸਮੇਂ ਬਾਅਦ। Punjab ਦਾ ਇਹੋ ਜਿਹਾ ਹਾਲ ਹੋ ਗਿਆ, ਠੀਕ ਹੈ ਨੀ ਭਾਜੀ।
ਮਤਲਬ ਝਾੜੂ ਨੂੰ ਵੋਟ ਐਤਕੀ ਨਹੀਂ ਪੈਂਦੀ?
ਝਾੜੂ ਫਿਰ ਗਿਆ ਜੀ, ਖੜਾ ਹੋ ਗਿਆ ਝਾੜੂ ਹੁਣ, ਹੁਣ ਖੜਾ ਹੋ ਗਿਆ ਝਾੜੂ, ਬਿਲਕੁਲ ਖਤਮ ਹੈ।
ਝਾੜੂ ਨੂੰ ਝਾੜੂ ਤੋਂ ਬੜ ਬੜਾ ਬਰਖਲਾਫ
ਦਿੱਲੀ ਵੀ ਖਤਮ, Punjab ਵੀ ਖਤਮ। ਉਧਰ ਮੋਦੀ ਸਾਹਿਬ ਚੱਲਣਗੇ, ਇੱਧਰ akali dal ਜਾਂ congress, ਦੋਵਾਂ ਦੀ ਜਾਂ ਇਕੱਠ ਗੱਠ ਜੋੜ ਚੱਲੇ, ਠੀਕ ਹੈ।
ਦੋਵਾਂ।